ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪੰਜਵਾਂ। ਨਾਮ ਜਪਤ ਮਨ ਤਨ ਸਭ ਹਰਿਆ, ਕਲਮਲ ਦੋਖ ਸਗਲ ਪਰਹਰਿਆ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮਗਤ ਪਾਈ। ਰਹਾਉ। ਸਾਧ ਜਨਾ ਕੇ ਪੂਜੇ ਪੈਰ, ਮਿਟਿ ਉਪਦਰਹਿ ਮਨ ਤੇ ਵੈਰ। ਗੁਰ ਪੂਰੇ ਮਿਲ ਝਗਰ ਚੁਕਾਇਆ, ਪੰਚ ਦੂਤ ਸਭ ਵਸਗਤ ਆਇਆ। ਜਿਸ ਮਨ ਵਸਿਆ ਹਰਿ ਕਾ ਨਾਮ, ਨਾਨਕ ਤਿਸ ਊਪਰ ਕੁਰਬਾਨ। ਆਸਾ ਮਹੱਲਾ ਪੰਜਵਾਂ। ਗਾਵ ਲੇਹੀ ਤੂੰ ਗਾਵਣਹਾਰੇ, ਜੀਅ ਪਿੰਡ ਕੇ ਪ੍ਰਾਨ ਆਧਾਰੇ। ਜਾ ਕੀ ਸੇਵਾ ਸਰਬ ਸੁਖ ਪਾਵੈ, ਅਵਰ ਕਾਹੂ ਪਹਿ ਬਹੁੜ ਨ ਜਾਵੈ। ਸਦਾ ਆਨੰਦ ਆਨੰਦੀ ਸਾਹਿਬ, ਗੁਣ ਨਿਧਾਨ ਨਿਤ ਨਿਤ ਜਾਪੀਐ। ਬਲਿਹਾਰੀ ਤੇ ਸੰਤ ਪਿਆਰੇ, ਜਿਸ ਪ੍ਰਸਾਦ ਪ੍ਰਭ ਮਨ ਵਾਸੀਐ। ਰਹਾਉ। ਜਾ ਕਾ ਦਾਨ ਖੂਟੈ ਨਾਹੀ, ਭਲੀ ਭਾਂਤ ਸਭ ਸਹਿਜ ਸਮਾਹੀ। ਜਾ ਕੀ ਬਖਸ ਨ ਮੇਟੈ ਕੋਈ, ਮਨ ਵਾਸਾਈਐ ਸਾਚਾ ਸੋਈ। ਸਗਲ ਸਮੱਗਰੀ ਗ੍ਰਹਿ ਜਾ ਕੈ ਪੂਰਨ, ਪ੍ਰਭ ਕੇ ਸੇਵਕ ਦੂਖ ਨ ਝੂਰਨ। ਓਟ ਗਹੀ ਨਿਰਭਉ ਪਦ ਪਾਈਐ, ਸਾਸ ਸਾਸ ਸੋ ਗੁਣ ਨਿਧ ਗਾਈਐ। ਦੂਰ ਨ ਹੋਈ ਕਤਹੂ ਜਾਈਐ, ਨਦਰ ਕਰੇ ਤਾ ਹਰ ਹਰ ਪਾਈਐ। ਅਰਦਾਸ ਕਰੀ ਪੂਰੇ ਗੁਰ ਪਾਸ, ਨਾਨਕ ਮੰਗੈ ਹਰ ਧਨ ਰਾਸ। ਆਸਾ ਮਹੱਲਾ ਪੰਜਵਾਂ। ਪ੍ਰਥਮੇ ਮਿਟਿਆ ਤਨ ਕਾ ਦੂਖ, ਮਨ ਸਗਲ ਕਾ ਹੋਆ ਸੂਖ। ਕਰ ਕਿਰਪਾ ਗੁਰ ਦੀਨੋ ਨਾਉ, ਬਲ ਬਲ ਤਿਸ ਸਤਿਗੁਰ ਕੋ ਜਾਉ। ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਸੋਗ ਸਭ ਦੂਖ ਵਿਨਾਸੇ, ਸਤਿਗੁਰ ਕੀ ਸਰਣਾਈ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਈ, ਮਨ ਚਿੰਤਤ ਸਗਲੇ ਫਲ ਪਾਏ। ਅਗਨ ਨਾ ਬੁਝੀ ਸਭ ਹੋਈ ਸਾਂਤ, ਕਰ ਕਿਰਪਾ ਗੁਰ ਕੀਨੀ ਦਾਤ। ਨਿਥਾਵੇ ਕੋ ਗੁਰ ਦੀਨੋ ਥਾਨ, ਨਿਮਾਨੇ ਕੋ ਗੁਰ ਕੀਨੋ ਮਾਨ। ਬੰਧਨ ਕਾਟ ਸੇਵਕ ਕਰ ਰਾਖੇ, ਅੰਮ੍ਰਿਤ ਬਾਣੀ ਰਸਨਾ ਚਾਖੇ। ਵੱਡਾ ਭਾਗ ਪੂਜ ਗੁਰ ਚਰਨਾ, ਸਗਲ ਤਿਆਗ ਪਾਈ ਪ੍ਰਭ ਸਰਣਾ। ਗੁਰ ਨਾਨਕ ਜਾ ਕੋ ਭਇਆ ਦਿਆਲਾ, ਸੋ ਜਨ ਹੋਆ ਸਦਾ ਨਿਹਾਲਾ। ਆਸਾ ਮਹੱਲਾ ਪੰਜਵਾਂ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰੈ ਮਾਹੀ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ।
ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲੀਆ, ਮਿਟਿਆ ਸੋਗ ਮਹਾਨੰਦ ਥੀਆ। ਗੁਰਬਾਣੀ ਸਖੀ ਅਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਬਦੀ ਬੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦਿਵਾਇਆ, ਭਇ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਊਪਰ ਕਰੇ ਬਹੁ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਗੁੱਝੀ ਛੰਨੀ ਨਾਹੀ ਬਾਤ, ਗੁਰ ਨਾਨਕ ਤੁਠਾ ਕੀਨੀ ਦਾਤ। ਆਸਾ ਮਹੱਲਾ ਪੰਜਵਾਂ। ਗੁਰ ਪੂਰੇ ਰਾਖਿਆ ਦੇ ਹਾਥ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀਅ ਕੀ ਅਰਦਾਸ ਗੁਰੂ ਪਹਿ ਪਾਈ। ਰਹਾਉ। ਸਰਨ ਪਰੇ ਸਾਚੇ ਗੁਰਦੇਵਾ, ਪੂਰਨ ਹੋਈ ਸੇਵਕ ਸੇਵ। ਜੀਉ ਪਿੰਡ ਜੋਬਨ ਰਾਖੈ ਪ੍ਰਾਨ, ਕਹੋ ਨਾਨਕ ਗੁਰ ਕਉ ਕੁਰਬਾਨ। ਆਸਾ ਘਰ ਅਠਵਾ ਕਾਫੀ ਮਹੱਲਾ ਪੰਜਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਮੈਂ ਬੰਦਾ ਬੈ ਖਰੀਦ ਸਚ ਸਾਹਿਬ ਮੇਰਾ, ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣ ਨਿਮਾਣੇ ਤੂੰ ਧਣੀ ਤੇਰਾ ਪਰਵਾਸਾ, ਬਿਨ ਸਾਚੇ ਅਨਟੇਕ ਹੈ ਸੋ ਜਾਣੋ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ, ਜਿਸ ਗੁਰ ਪੂਰਾ ਭੇਟਸੀ ਸੋ ਚਲੈ ਰਜਾਈ। ਚਤੁਰਾਈ ਸਿਆਣਪਾ ਕਿਤੈ ਕਾਮ ਨ ਆਈਐ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜੇ ਲਖ ਕਰਮ ਕਮਾਈਐ ਕਿਛ ਪਵੈ ਨ ਬੰਧਾ। ਜਨ ਨਾਨਕ ਕੀਤਾ ਨਾਮ ਧਨ ਹੋਰ ਛੋਡਿਆ ਧੰਦਾ। ਆਸਾ ਮਹੱਲਾ ਪੰਜਵਾਂ। ਸਰਬ ਸੁਖਾ ਮੈਂ ਭਾਲਿਆ ਹਰ ਜੇਵਡ ਨਾ ਕੋਈ, ਗੁਰ ਤੁਠੇ ਤੇ ਪਾਈਐ ਸੱਚ ਸਾਹਿਬ ਸੋਈ। ਬਲਿਹਾਰੀ ਗੁਰ ਆਪਣੇ ਸਦ ਸਦ ਕੁਰਬਾਨਾ, ਨਾਮ ਨ ਬਿਸਰੋ ਇਕ ਖਿਨ ਚਸਾ ਇਹੋ ਕੀਜੈ ਦਾਨਾ। ਰਹਾਉ। ਭਾਗਠ ਸੱਚਾ ਸੋਇ ਹੈ ਜਿਸ ਹਰ ਧਨ ਅੰਤਰਾ, ਸੋ ਛੂਟੈ ਮਹਾ ਜਲ ਤੇ ਜਿਸ ਗੁਰ ਸਬਦ ਨਿਰੰਤਰ।
ਗੁਰ ਕੀ ਮਹਿਮਾ ਕਿਆ ਕਹਾ, ਗੁਰ ਬਿਬੇਕ ਸਤ ਸਰ। ਉਹ ਆਦਿ ਜੁਗਾਦਿ ਜੁਗ ਹੈ ਜੁਗ ਪੂਰਾ ਪਰਮੇਸ਼ਰ। ਨਾਮ ਧਿਆਵੋ ਸਦ ਸਦਾ ਹਰ ਹਰ ਮਨ ਰੰਗੇ। ਜੀਉ ਪ੍ਰਾਣ ਧਨ ਗੁਰੂ ਹੈ ਨਾਨਕ ਕੈ ਸੰਗੇ। ਆਸਾ ਮਹੱਲਾ ਪੰਜਵਾਂ। ਸਾਈ ਅਲਖ ਪਾਰ ਭੋਰੀ ਮਨ ਵਸੈ। ਦੂਖ ਦਰਦ ਰੋਗ ਮਾਈ ਮੈਡਾ ਹਵ ਨਸੈ। ਹਉ ਵੰਜੈ ਕੁਰਬਾਨ ਸਾਈ ਆਪਣੇ, ਹੋਵੈ ਅਨੰਦ ਘਣਾ ਮਨ ਤਨ ਜਾਪਣੇ। ਰਹਾਉ। ਬਿੰਦਕ ਗਾਲ ਸੁਣੀ ਸੱਚੇ ਤਿਸ ਧਣੀ, ਸੁਖੀ ਹੂੰ ਸੁਖ ਪਾਏ ਮਾਈ ਨ ਕੀਮ ਗਣੀ। ਨੈਣ ਪਸੰਦੋ ਸੋਏ ਪੇਖ ਮੁਸਤਾਕ ਭਈ, ਮੈਂ ਨਿਰਗੁਣ ਮੇਰੀ ਮਾਇ ਆਪ ਲੜ ਲਾਇ ਲਈ। ਵੇਦ ਕਤੇਬ ਸੰਸਾਰ ਸਭਾ ਹੂੰ ਬਾਹਰਾ, ਨਾਨਕ ਕਾ ਪਾਤਸਾਹੁ ਦਿਸੈ ਜਾਹਰਾ। ਆਸਾ ਮਹੱਲਾ ਪੰਜਵਾਂ। ਲਾਖ ਭਗਤ ਆਰਾਧੈ ਜਪਤੇ ਪੀਓ ਪੀਓ, ਕਵਣ ਜੁਗਤ ਮਿਲਾਵੋ ਨਿਰਗੁਣ ਵੇਖੋਈ ਜੀਉ। ਤੇਰੀ ਟੇਕ ਗੋਬਿੰਦ ਗੋਪਾਲ ਦਇਆਲ ਪ੍ਰਭ, ਤੂੰ ਸਭਨਾ ਕੇ ਨਾਥ ਤੇਰੀ ਸ੍ਰਿਸ਼ਟ ਸਭ। ਰਹਾਉ। ਸਦਾ ਸਹਾਈ ਸੰਤ ਪੇਖੈ ਸਦਾ ਹਜੂਰ, ਨਾਮ ਬਿਹੂਨੜਿਆ ਸੇ ਮਰਨ ਵਿਸੂਰ ਵਿਸੂਰ। ਦਾਸ ਦਾਸ ਤਣਾ ਭਾਇ ਮਿਟਿਆ ਤਿੰਨਾ ਗਉਣ, ਬਿਸਰਿਆ ਜਿਨਾ ਨਾਮ ਤਿਨਾੜਾ ਹਾਲ ਕਉਣ। ਜੈਸੇ ਪਸ ਹਰਿਆਉ ਤੈਸਾ ਸੰਸਾਰ ਸਭ, ਨਾਨਕ ਬੰਧਨ ਕਾਟ ਮਿਲਾਵੋ ਆਪ ਪ੍ਰਭ। ਆਸਾ ਮਹੱਲਾ ਪੰਜਵਾਂ। ਹੱਬੇ ਥੋਕ ਵਿਸਾਰ ਹਿੱਕੋ ਖਿਆਲ ਕਰ, ਝੂਠਾ ਲਾਹੀ ਗੁਮਾਨ ਮਨ ਤਨ ਅਰਪ ਧਰ। ਆਠ ਪਹਿਰ ਸਾਲਾਹੀ ਸਿਰਜਨਹਾਰ ਤੂੰ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂੰ। ਰਹਾਉ। ਸੋਈ ਕੰਮ ਕਮਾਏ ਜਿਤ ਮੁਖ ਉਜਲਾ, ਸੋਈ ਲੱਗੈ ਸੱਚ ਜਿਸ ਤੂੰ ਦੇਹਿ ਅਲਾ। ਜੋ ਨ ਢਹੰਦੋ ਮੂਲ ਸੋ ਘਰ ਰਾਸ ਕਰ, ਹਿੱਕੋ ਚਿੱਤ ਵਸਾਏ ਕਦੇ ਨਾ ਜਾਏ ਮਰ। ਜਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ, ਗੁਰ ਪ੍ਰਸਾਦ ਅਕਥ ਨਾਨਕ ਵਖਾਣਿਆ। ਆਸਾ ਮਹੱਲਾ ਪੰਜਵਾਂ। ਜਿਨਾ ਨ ਵਿਸਰੈ ਨਾਮ ਸੇ ਕਨੇਹਿਆ, ਭੇਦ ਨ ਜਾਣੋ ਮੂਲ ਸਾਈਂ ਜਿਹਿਆ। ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ, ਸੁਖ ਪਾਇਆ ਜਨ ਪ੍ਰਸਾਦ ਦੁਖ ਸਭ ਮੇਟਿਆ। ਰਹਾਉ। ਜੇਤੇ ਖੰਡ ਬ੍ਰਹਮੰਡ ਉਧਾਰੇ ਤਿਨ ਖੇ, ਜਿਨ ਮਨ ਬੁੱਠਾ ਆਪ ਪੂਰੇ ਭਗਤ ਸੇ।
ਜਿਸਨੋ ਮੰਨੇ ਆਪ ਸੋਈ ਮਾਨੀਐ, ਪ੍ਰਗਟ ਪੁਰਖ ਪਰਵਾਣ ਸਭ ਠਾਈ ਜਾਨੀਐ। ਦਿਨਸ ਰੈਣ ਆਰਾਧ ਸਮਾਲੇ ਸਾਹ ਸਾਹ। ਨਾਨਕ ਕੀ ਲੋਚਾ ਪੂਰ ਸੱਚੇ ਪਾਤਸਾਹ। ਆਸਾ ਮਹੱਲਾ ਪੰਜਵਾਂ। ਪੂਰ ਰਹਿਆ ਸਰਬ ਠਾਈ ਹਮਾਰਾ ਖਸਮ ਸੋਇ। ਏਕ ਸਾਹਿਬ ਸਿਰ ਛੱਤ ਦੂਜਾ ਨਾਹਿ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਮਨ ਬੁੱਠਾ ਆਪ ਤਿਸ ਨਾ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣ ਭਾਣਿਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨਾ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹੱਲਾ ਪੰਜਵਾਂ। ਕਿਆ ਸੋਵੈ ਨਾਮ ਵਿਸਾਰ ਗਾਫਲ ਗਹਿਲਿਆ, ਕਿੱਤੀ ਇਤ ਦਰਿਆਏ ਵੰਜਨ ਵਹਿਦਿਆ। ਬੋਹਿਥੜਾ ਹਰ ਚਰਨ ਮਨ ਚੜ ਲੰਘੀਐ, ਆਠ ਪਹਿਰ ਗੁਣ ਗਾਏ ਸਾਧੂ ਸੰਗੀਐ। ਰਹਾਉ। ਭੋਗੈ ਭੋਗ ਅਨੇਕ ਬਿਨ ਨਾਵੈ ਸੁੰਨਿਆ, ਹਰਿ ਕੀ ਭਗਤ ਬਿਨਾ ਮਰ ਮਰ ਰੁੰਨਿਆ। ਕੱਪੜ ਭੋਗ ਸੁਗੰਧ ਤਨ ਮਰਦਨ ਮਾਲਣਾ, ਬਿਨ ਸਿਮਰਨ ਤਨ ਛਾਰ ਸਰ ਪਰ ਚਾਲਣਾ। ਮਹਾ ਬਿਖਮ ਸੰਸਾਰ ਬਿਰਲੈ ਪੇਖਿਆ, ਛੂਟਣ ਹਰਿ ਕੀ ਸਰਨ ਲੇਖ ਨਾਨਕ ਲੇਖਿਆ। ਆਸਾ ਮਹੱਲਾ ਪੰਜਵਾਂ। ਕੋਇ ਨ ਕਿਸ ਹੀ ਸੰਗ ਕਾਹੇ ਗਰਬੀਐ, ਏਕ ਨਾਮ ਆਧਾਰ ਭਉਜਲ ਤਰਬੀਐ। ਮੈਂ ਗਰੀਬ ਸਚ ਟੇਕ ਤੂੰ ਮੇਰੇ ਸਤਿਗੁਰ ਪੂਰੇ। ਦੇਖ ਤੁਮਾਰਾ ਦਰਸਨੋ ਮੇਰਾ ਮਨ ਧੀਰੇ। ਰਹਾਉ। ਰਾਜ ਮਾਰ ਜੰਜਾਲ ਕਾਜ ਨਾ ਕਿਤੈ ਗਨੋ, ਹਰ ਕੀਰਤਨ ਆਧਾਰ ਨਿਹਚਲ ਇਹੋ ਤਨੋ। ਜੇਤੇ ਮਾਇਆ ਰੰਗ ਤੇਤ ਪਛਾਵਿਆ, ਸੁਖ ਕਾ ਨਾਮ ਨਿਧਾਨ ਗੁਰਮੁਖ ਗਾਵਿਆ। ਸੱਚਾ ਗੁਣੀ ਨਿਧਾਨ ਤੂੰ ਪ੍ਰਭ ਗਹਿਰ ਗੰਭੀਰੇ, ਆਸ ਭਰੋਸਾ ਖਸਮ ਕਾ ਨਾਨਕ ਕੇ ਜੀਅਰੇ। ਆਸਾ ਮਹੱਲਾ ਪੰਜਵਾਂ। ਜਿਸ ਸਿਮਰਤ ਦੁਖ ਜਾਏ ਸਹਿਜ ਸੁਖ ਪਾਈਐ, ਰੈਣ ਦਿਨਸ ਕਰ ਜੋੜ ਹਰ ਹਰ ਧਿਆਈਐ। ਨਾਨਕ ਕਾ ਪ੍ਰਭ ਸੋਇ ਜਿਸ ਕਾ ਸਭ ਕੋਇ, ਸਰਬ ਰਹਿਆ ਭਰਪੂਰ ਸੱਚਾ ਸੱਚ ਸੋਇ। ਰਹਾਉ। ਅੰਤਰ ਬਾਹਰ ਸੰਗ ਸਹਾਈ ਗਿਆਨ ਜੋਗ, ਤਿਸਹਿ ਅਰਾਧਮਨਾ ਵਿਨਾਸੈ ਸਗਲ ਰੋਗ।
ਰਾਖਣਹਾਰ ਭਾਰ ਰਾਖੈ ਅਗਨ ਮਾਹੀ, ਸੀਤਲ ਹਰ ਹਰ ਨਾਮ ਸਿਮਰਤ ਤਪਤ ਜਾਈ। ਸੂਖ ਸਹਿਜ ਆਨੰਦ ਘਣਾ ਨਾਨਕ ਜਨ ਧੂਰਾ, ਕਾਰਜ ਸਗਲੇ ਸਿੱਧ ਭਏ ਭੇਟਿਆ ਗੁਰ ਪੂਰਾ। ਆਸਾ ਮਹੱਲਾ ਪੰਜਵਾਂ। ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ, ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ। ਆਵੋ ਸੰਤ ਮਿਲਾਹ ਹਰ ਕਥਾ ਕਹਾਣੀਆ, ਅਨਦਿਨ ਸਿਮਰੈ ਨਾਮ ਤਜ ਲਾਜ ਲੁਕਾਣੀਆ। ਰਹਾਉ। ਜਪ ਜਪ ਜੀਵਾ ਨਾਮ ਹੋਵੈ ਅਨੰਦ ਘਣਾ, ਮਿਥਿਆ ਮੋਹ ਸੰਸਾਰ ਝੂਠਾ ਬਿਨਸਣਾ। ਚਰਨ ਕਮਲ ਸੰਗ ਨੇਹੁ ਕਿਨੈ ਬਿਰਲੈ ਲਾਇਆ, ਧੰਨ ਸੁਹਾਵਾ ਮੁਖ ਜਿਨ ਹਰ ਧਿਆਇਆ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ, ਨਾਨਕ ਕੈ ਸੁਖ ਸੋਇ ਸੋ ਪ੍ਰਭ ਭਾਵਈ। ਆਸਾ ਮਹੱਲਾ ਪੰਜਵਾਂ। ਆਵੋ ਮੀਤ ਇਕੱਤਰ ਹੋਏ ਰਸ ਕਸ ਸਭ ਭੁੰਚੈ। ਅੰਮ੍ਰਿਤ ਨਾਮ ਹਰ ਹਰ ਜਪੈ ਮਿਲ ਪਾਪਾ ਮੁੰਚੈ। ਤਤ ਵਿਚਾਰੋ ਸੰਤ ਜਨੋ ਤਾ ਤੇ ਬਿਘਨ ਨ ਲਾਗੈ। ਖੀਨ ਭਏ ਸਭ ਤਸਕਰਾ ਗੁਰਮੁਖ ਜਨ ਜਾਗੈ। ਰਹਾਉ। ਬੁੱਧ ਗਰੀਬੀ ਖਰਚ ਲੈ ਹਉਮੈ ਬਿਖ ਜਾਰੋ। ਸਾਚਾ ਹਠ ਪੂਰਾ ਸੌਦਾ ਬਖਰ ਨਾਮ ਵਾਪਾਰੋ। ਜੀਉ ਪਿੰਡ ਧਨ ਅਰਪਿਆ ਸੇਈ ਪਤਵੰਤੇ, ਆਪਨੜੀ ਪ੍ਰਭ ਭਾਣਿਆ ਨਿਤ ਕੇਲ ਕਰੰਤੇ। ਦੁਰਮਤਿ ਮਦ ਜੋ ਪੀਵਤੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸਚ ਅਮਲੀ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ, ਉਦਮ ਕੀਆ ਕਰਾਇਆ ਆਰੰਭ ਰਚਾਇਆ। ਨਾਮ ਜਪੇ ਜਪ ਜੀਵਣਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹਿ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ, ਕਰ ਕਿਰਪਾ ਪ੍ਰਭ ਆਪਣੀ ਸੱਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੀ ਸੱਚ ਹੁਕਮ ਰਜਾਈ, ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ ਜਪ ਨਾਮ ਮੁਰਾਰੀ, ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਉ ਲਾਭ ਪੂਰੈ ਗੁਰ ਦਿੱਤਾ, ਵਣਜਾਰੇ ਸੰਤ ਨਾਨਕਾ ਪ੍ਰਭ ਸਾਹੁ ਮਿੱਤਾ। ਆਸਾ ਮਹੱਲਾ ਪੰਜਵਾਂ। ਜਾ ਕਾ ਠਾਕੁਰ ਤੂੰ ਹੀ ਪ੍ਰਭ ਤਾ ਕੀ ਵਡਭਾਗਾ, ਉਹ ਸੁਹੇਲਾ ਸਦ ਸੁਖੀ ਸਭ ਭਰਮ ਭਉ ਭਾਗਾ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਕਰਨ ਕਰਾਵਣ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਰਹਾਉ। ਦੂਜਾ ਨਾਹੀ ਔਰ ਕੋ, ਤਾ ਕਾ ਭਉ ਕਰੀਐ। ਗੁਰ ਸੇਵਾ ਮਹਿਲ ਪਾਈਐ, ਜਗ ਦੁੱਤਰ ਤਰੀਐ। ਦ੍ਰਿਸ਼ਟ ਤੇਰੀ ਸੁਖ ਪਾਈਐ, ਮਨ ਮਾਹਿ ਨਿਧਾਨਾ। ਜਾ ਕਉ ਤੁਮ ਕਿਰਪਾਲ ਭਏ, ਸੇਵਕ ਸੇ ਪਰਵਾਨਾ। ਅੰਮ੍ਰਿਤ ਰਸ ਹਰ ਕੀਰਤਨਉ, ਕੋ ਬਿਰਲਾ ਪੀਵੈ। ਭਜਹੁ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।